ਮੈਂ ਸਭ ਤੋਂ ਪਹਿਲਾਂ ਲੀਡਰਸ਼ਿਪ ਨੂੰ ਭਰੋਸਾ ਦਿਵਾਉਣਾ ਚਾਹੁੰਦਾ ਕਿ ਤੁਹਾਡੇ ਭਰੋਸੇ ਦਾ ਮੈਂ ਪੂਰਾ ਜਿਹੜਾ ਆਪਣਾ ਖਰਾ ਉਤਰੂੰਗਾ।
ਸੋ ਇਹ ਕੀ ਕਹੀਏ ਇਸ ਨੂੰ ਵੀ ਲਾਸਟ ਈਅਰ ਹੈ, ਹੁਣ ਬੰਦੇ ਮਨਾਏ ਜਾ ਰਹੇ ਹੈ ਜਾਂ ਵਾਕਈ ਉਹਨਾਂ ਦੀ ਮਿਹਨਤ ਹੁਣ ਪੱਲੇ ਪੈ ਰਹੀ ਹੈ?
ਆਮ ਆਦਮੀ ਪਾਰਟੀ ਹੀ ਇੱਕ ਇਹੋ ਜਿਹੀ ਪਾਰਟੀ ਹੈ ਜਿਹਨੇ ਆਪਣੇ ਬਲਾਕ ਇੰਚਾਰਜਾਂ ਤੱਕ ਨੂੰ ਜਿਹੜੇ ਚੇਅਰਮੈਨ ਨਿਯੁਕਤ ਕੀਤਾ।
ਇਹ ਅਜਿਹੇ ਸ਼ਖਸ ਨੇ ਜਿਨ੍ਹਾਂ ਨੇ ਪਹਿਲੀ ਵਾਰੀ ਕੂੜੇ ਦੀ ਗੱਲ ਕੀਤੀ। ਪਟਿਆਲੇ ਸ਼ਹਿਰ ਦੀ ਬਹੁਤ ਵੱਡੀ ਸਮੱਸਿਆ, ਇਹਨਾਂ ਦਾ ਖੁਦ ਘਰ ਅਜਿਹੀ ਥਾਂ ਤੇ ਹੈ ਜਿੱਥੇ ਉਸ ਕੂੜੇ ਦੇ ਡੰਪ ਦੀ ਸਮੱਸਿਆ ਪਹੁੰਚਦੀ ਹੈ।
ਬਿਲਕੁਲ। ਤੁਸੀਂ ਕਿਸੇ ਵੀ ਪਿੰਡ ਦੇ ਵਿੱਚ, ਕਿਸੇ ਵੀ ਸ਼ਹਿਰ ਦੀ ਗਲੀ ਦੇ ਵਿੱਚ ਚੱਲ ਜਾਓ, ਆਮ ਲੋਕ ਸਰਕਾਰ ਦੇ ਕੀਤੇ ਕੰਮਾਂ ਤੋਂ ਬਹੁਤ ਖੁਸ਼ ਨੇ। ਆਮ ਲੋਕ ਬਹੁਤ ਖੁਸ਼ ਨੇ। ਸਿੱਖਿਆ ਦੇ, ਸਿਹਤ ਦੇ ਖੇਤਰ ਦੇ ਵਿੱਚ ਤੁਸੀਂ ਦੇਖੋ, ਮੁਹੱਲਾ ਕਲੀਨਿਕ ਨੇ, ਮੁਹੱਲਾ ਕਲੀਨਿਕਾਂ ਦੇ ਵਿੱਚ ਹੁਣ ਜਿਹੜੀ ਰੈਬੀਜ਼ ਤੱਕ ਦੀ ਵੈਕਸੀਨੇਸ਼ਨ ਉੱਥੇ ਹੋਣੀ ਸ਼ੁਰੂ ਹੋ ਗਈ। ਆਯੁਸ਼ਮਾਨ ਕਾਰਡ ਬਣਵਾ ਦਿਓ ਜੀ, ਨੀਲਾ ਕਾਰਡ ਬਣਵਾ ਦਿਓ, ਅਸੀਂ ਸਿਰਫ ਆਯੁਸ਼ਮਾਨ ਲਈ ਵਰਤਣਾ ਚਾਹੁੰਦੇ ਹਾਂ, ਰਾਸ਼ਨ ਦੀ ਸਾਨੂੰ ਜ਼ਰੂਰਤ ਨਹੀਂ, ਰਾਸ਼ਨ ਕਿਸੇ ਗਰੀਬ ਬੰਦੇ ਨੂੰ ਦੇ ਦਾਂਗੇ। ਲੋਕਾਂ ਦੇ ਲਈ ਕੀ ਕਰ ਸਕਦੀ ਹੈ, ਕੀ ਕੀ ਸਹੂਲਤਾਂ ਉਹਨਾਂ ਨੂੰ ਦੇ ਸਕਦੀ ਹੈ, ਕਿਉਂਕਿ ਲੋਕ ਸਾਨੂੰ ਟੈਕਸ ਦਿੰਦੇ ਨੇ, ਟੈਕਸ ਦੇ ਸਿਰ 'ਤੇ ਚੱਲਦੀਆਂ ਨੇ ਸਰਕਾਰਾਂ।
Arth T V Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਦੋਸਤੋ, ਆਮ ਆਦਮੀ ਪਾਰਟੀ ਵੱਲੋਂ ਨਵੀਆਂ ਨਿਯੁਕਤੀਆਂ ਕੀਤੀਆਂ ਜਾ ਰਹੀਆਂ ਤੇ ਜਿੰਨੇ ਵੀ ਉਹਨਾਂ ਦੇ ਕਾਰਜਕਰਤਾ, ਵਰਕਰ ਜਾਂ ਕਹਿ ਲਈਏ ਆਗੂ, ਉਹਨਾਂ ਨੂੰ ਕੋਈ ਨਾ ਕੋਈ ਅਹੁਦਾ ਦੇ ਕੇ ਨਿਵਾਜ਼ਿਆ ਜਾ ਰਿਹਾ ਹੈ। ਇਸੇ ਲਿਸਟ ਦੇ ਵਿੱਚ ਨਵਾਂ ਨਾਂ ਆਇਆ ਤਜਿੰਦਰ ਮਹਿਤਾ, ਜੋ ਕਿ ਪਹਿਲਾਂ ਜ਼ਿਲ੍ਹਾ ਪ੍ਰਧਾਨ ਨੇ, ਹੁਣ ਜ਼ਿਲ੍ਹਾ ਕਲਿਆਣ ਬੋਰਡ ਯੋਜਨਾ ਦੇ ਚੇਅਰਮੈਨ ਬਣੇ ਨੇ। ਨਵ ਨਿਯੁਕਤ ਹੈ, ਉਹਨਾਂ ਨੂੰ ਪਹਿਲਾਂ ਮੁਬਾਰਕਾਂ ਦਿਆਂਗੇ। ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਧੰਨਵਾਦ ਸ਼ਰਮਾ ਜੀ, ਬਹੁਤ ਸ਼ੁਕਰੀਆ ਜੀ।
ਬਹੁਤ ਵੱਡੀ ਜ਼ਿੰਮੇਵਾਰੀ ਪਹਿਲਾਂ ਵੀ ਤੁਹਾਡੇ ਕੋਲ ਰਹੀ, ਕਿਉਂਕਿ ਜ਼ਿਲ੍ਹਾ ਪ੍ਰਧਾਨ ਹੋ, ਲਗਾਤਾਰ ਤੁਸੀਂ ਬਾਰ-ਬਾਰ ਤੁਹਾਨੂੰ ਰਿਪੀਟ ਕੀਤਾ ਜਾ ਰਿਹਾ ਕਿਉਂਕਿ ਤੁਸੀਂ ਆਪਣਾ ਕੰਮ ਬਾਖੂਬੀ ਨਿਭਾ ਰਹੇ ਹੋ। ਹੁਣ ਇੱਕ ਹੋਰ ਵੱਡੀ ਜ਼ਿੰਮੇਵਾਰੀ ਤੁਹਾਡੇ ਤੇ ਆ ਗਈ ਹੈ। ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਤਾਂ ਪਾਰਟੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਤੁਹਾਡੇ ਵਾਰ ਤੁਹਾਡੇ ਵੱਲ ਸੋਚ ਰਹੀ ਹੈ, ਦੇਖ ਰਹੀ ਹੈ ਪਾਰਟੀ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਮਨੀਸ਼ ਸਿਸੋਦੀਆ ਜੀ, ਸਾਡੇ ਅਬਜ਼ਰਵਰ ਪੰਜਾਬ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਪੰਜਾਬ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ ਮੈਂ ਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਇੱਕ ਨਿਮਾਣੇ ਜਿਹੇ ਵਰਕਰ ਨੂੰ ਐਡਾ ਵੱਡਾ ਮਾਣ ਬਖਸ਼ ਕੇ ਪੂਰੇ ਜ਼ਿਲ੍ਹੇ ਦੀ ਇੱਕ ਜੀ ਚੇਅਰਮੈਨੀ ਦੀ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ।
ਜੀ,
ਸੋ ਮੈਂ ਸਭ ਤੋਂ ਪਹਿਲਾਂ ਲੀਡਰਸ਼ਿਪ ਨੂੰ ਭਰੋਸਾ ਦਿਵਾਉਣਾ ਚਾਹੁੰਦਾ ਕਿ ਤੁਹਾਡੇ ਭਰੋਸੇ ਦਾ ਮੈਂ ਪੂਰਾ ਜਿਹੜਾ ਆਪਣਾ ਖਰਾ ਉਤਰੂੰਗਾ ਔਰ ਜਿਹੜੀਆਂ ਮੇਰੀਆਂ ਜ਼ਿੰਮੇਵਾਰੀਆਂ ਨੇ ਉਹਨਾਂ ਨੂੰ ਬਖੂਬੀ ਨਿਭਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ।
ਮਹਿਤਾ ਜੀ, ਤੁਸੀਂ ਸ਼ਬਦ ਵਰਤਿਆ ਕਿ ਨਿਮਾਣੇ ਜਿਹੇ ਵਰਕਰ ਨੂੰ। ਅਸੀਂ ਦੇਖ ਰਹੇ ਹਾਂ ਕਿ ਪਹਿਲਾਂ ਕਿਤੇ ਨਾ ਕਿਤੇ ਵਰਕਰਾਂ ਦੇ ਵਿੱਚ ਇੱਕ ਮਨਮੁਟਾਵ ਪੈਦਾ ਹੋ ਰਿਹਾ ਸੀ। ਮੈਨੂੰ ਲੱਗਦਾ ਵੀ ਪਾਰਟੀ ਉਸ ਨੂੰ ਕਵਰ ਕਰ ਰਹੀ ਹੈ। ਅੱਜ ਦੇਖ ਰਹੇ ਹਾਂ ਕਿ ਨਵੇਂ ਹੋਰ ਵੀ ਬਹੁਤ ਸਾਰੇ ਚੇਅਰਮੈਨ ਥਾਪੇ ਗਏ ਆ। ਸੋ ਇਹ ਕੀ ਕਹੀਏ ਇਸ ਨੂੰ ਵੀ ਲਾਸਟ ਈਅਰ ਹੈ, ਹੁਣ ਬੰਦੇ ਮਨਾਏ ਜਾ ਰਹੇ ਹੈ ਜਾਂ ਵਾਕਈ ਉਹਨਾਂ ਦੀ ਮਿਹਨਤ ਹੁਣ ਪੱਲੇ ਪੈ ਰਹੀ ਹੈ?
ਦੇਖੋ, ਸਰਕਾਰ ਪੰਜ ਸਾਲ ਦੀ ਹੁੰਦੀ ਹੁੰਦੀ ਹੈ ਅਨੁਰਾਗ ਜੀ। ਜਿਹੜਾ ਵੀ ਪਾਰਟੀ ਵੱਲੋਂ ਕਿਸੇ ਨੂੰ ਕੋਈ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ, ਉਹ ਜ਼ਿੰਮੇਵਾਰੀ ਕਿਸੇ ਮਾਣ ਸਤਿਕਾਰ ਤੋਂ ਘੱਟ ਨਹੀਂ ਕਿ ਪਾਰਟੀ ਨੇ ਉਹਨਾਂ ਦੇ ਉੱਪਰ ਭਰੋਸਾ ਕੀਤਾ।
ਹੂੰ।
ਇਹ ਸਭ ਜਿਹੜੀਆਂ ਸੈਕੰਡਰੀ ਚੀਜ਼ਾਂ ਨੇ, ਕਿਸੇ ਨੂੰ ਚੇਅਰਮੈਨੀ ਜਾਂ ਸਰਕਾਰ ਦੇ ਵਿੱਚ, ਮੈਂ ਤਾਂ ਪਾਰਟੀ ਦਾ ਧੰਨਵਾਦ ਕਰਦਾ ਕਿ ਮੈਨੂੰ ਪਿਛਲੇ ਅੱਠ ਸਾਲ ਤੋਂ ਪਾਰਟੀ ਨੇ ਮੇਰੇ ਉੱਪਰ ਇੰਨਾ ਮਾਣ ਮੈਨੂੰ ਦਿੱਤਾ ਕਿ ਮੇਰੇ 'ਤੇ ਭਰੋਸਾ ਜਤਾਇਆ। ਲਗਾਤਾਰ ਮੈਂ ਜ਼ਿਲ੍ਹੇ ਪਟਿਆਲੇ ਦੀ ਨੁਮਾਇੰਦਗੀ ਕਰ ਰਿਹਾ, ਰੀਪ੍ਰਜੈਂਟ ਕਰ ਰਿਹਾ ਔਰ ਪਾਰਟੀ ਨੇ ਲਗਾਤਾਰ ਮੇਰੇ 'ਤੇ ਭਰੋਸਾ ਜਿਹੜਾ ਜਤਾਇਆ। ਸੋ ਇਹ ਵੀ ਕਿਸੇ ਮਾਣ ਤੋਂ ਘੱਟ ਘੱਟ ਗੱਲ ਨਹੀਂ ਹੁੰਦੀ ਕਿ ਤੁਸੀਂ ਕਿਸੇ ਵੀ ਚੀਜ਼ ਦੀ ਪਾਰਟੀ ਵੱਲੋਂ ਦਿੱਤੀ ਜ਼ਿੰਮੇਵਾਰੀ ਨੂੰ ਘੱਟ ਨਹੀਂ ਸਮਝਣਾ ਚਾਹੀਦਾ। ਹਾਂ, ਸਰਕਾਰ ਦੇ ਵਿੱਚ ਲਾਹਾ ਜਿਹੜਾ ਆਪਾਂ ਆਨੰਦ ਮਾਣਨ ਦੀ ਗੱਲ ਕਰਦੇ ਹਾਂ ਕਿ ਚੇਅਰਮੈਨੀ ਜਾਂ ਹੋਰ ਜਿਹੜੀਆਂ ਪੁਜੀਸ਼ਨਾਂ ਨੇ ਉਹ ਮਿਲਣੀਆਂ ਚਾਹੀਦੀਆਂ ਨੇ। ਇਸ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਕਿ ਆਮ ਆਦਮੀ ਪਾਰਟੀ ਹੀ ਇੱਕ ਇਹੋ ਜਿਹੀ ਪਾਰਟੀ ਹੈ ਜਿਹਨੇ ਆਪਣੇ ਬਲੋਕ ਇੰਚਾਰਜਾਂ ਤੱਕ ਨੂੰ ਜਿਹੜੇ ਚੇਅਰਮੈਨ ਨਿਯੁਕਤ ਕੀਤਾ। ਤੁਸੀਂ ਦੇਖੋ, ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਕਈ ਥਾਵਾਂ 'ਤੇ ਮੰਡੀਆਂ ਦੇ ਵਿੱਚ ਹੀ ਕੰਮ ਕਰਦੇ ਪੱਲੇਦਾਰ ਜਿਹੜੇ ਸਾਡੇ ਭਰਾ ਬਲੋਕ ਇੰਚਾਰਜ ਪਾਰਟੀ ਦੀ ਸੇਵਾ ਕੀਤੀ, ਉਹਨਾਂ ਨੂੰ ਪਾਰਟੀ ਨੇ ਬਣਦਾ ਮਾਣ ਸਤਿਕਾਰ ਦਿੱਤਾ, ਉਹਨਾਂ ਨੂੰ ਚੇਅਰਮੈਨ ਮਾਰਕੀਟ ਕਮੇਟੀ ਲਾਇਆ। ਇਕੱਲਾ ਇਹ ਇੱਕ ਦੋ ਥਾਵਾਂ ਨਹੀਂ ਜੀ, ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਈਂ ਤੁਸੀਂ ਦੇਖੋ ਵੀ ਜਿਹੜੇ ਆਮ ਵਰਕਰ ਜ਼ਮੀਨ ਨਾਲ ਜੁੜੇ ਹੋਏ ਜਿਹੜੇ ਲੋਕ ਨੇ, ਉਹਨਾਂ ਨੂੰ ਜਿਹੜੀ ਆ ਸਾਰੀਆਂ ਜ਼ਿੰਮੇਵਾਰੀਆਂ ਦਿੱਤੀਆਂ ਨੇ, ਚਾਹੇ ਸਟੇਟ ਦੀ ਚੇਅਰਮੈਨੀਆਂ ਦੀ ਗੱਲ ਕਰ ਲਈਏ, ਚਾਹੇ ਜ਼ਿਲ੍ਹੇ ਦੀ ਚੇਅਰਮੈਨੀ ਦੀ ਗੱਲ ਕਰ ਲਈਏ ਅਤੇ ਚਾਹੇ ਆਪਾਂ ਗੱਲ ਕਰ ਲਈਏ ਚਾਹੇ ਟਰੱਸਟ ਦੀਆਂ ਜ਼ਿੰਮੇਵਾਰੀਆਂ ਨੇ, ਚਾਹੇ ਮਾਰਕੀਟ ਕਮੇਟੀਆਂ ਨੇ, ਹਰ ਥਾਂ ਦੇ ਉੱਪਰ ਜਿਹੜਾ ਵਰਕਰ ਆਮ ਆਦਮੀ ਪਾਰਟੀ ਦਾ ਹੈਗਾ ਉਹਨੂੰ ਬਣਦਾ ਮਾਣ ਸਤਿਕਾਰ ਜਿਹੜਾ ਦਿੱਤਾ ਜਾ ਰਿਹਾ।
ਜੀ, ਦੱਸ ਦਈਏ ਤਜਿੰਦਰ ਮਹਿਤਾ ਦਾ ਸਫ਼ਰ ਇਸ ਪਾਰਟੀ ਦੇ ਨਾਲ ਬਹੁਤ ਲੰਬਾ, ਜਾਂ ਕਹਿ ਲਾਂ ਕਿ ਪਹਿਲੀ ਸ਼ੁਰੂਆਤ ਤਜਿੰਦਰ ਮਹਿਤਾ ਵੱਲੋਂ ਆਮ ਆਦਮੀ ਪਾਰਟੀ ਦੇ ਨਾਲ ਕੀਤੀ ਗਈ।
ਜੀ।
ਇਹ ਅਜਿਹੇ ਸ਼ਖਸ ਨੇ ਜਿਨ੍ਹਾਂ ਨੇ ਪਹਿਲੀ ਵਾਰੀ ਕੂੜੇ ਦੀ ਗੱਲ ਕੀਤੀ। ਬਿਲਕੁਲ ਸਹੀ ਕਹਿ ਰਿਹਾ ਮੈਂ, ਕੂੜੇ ਦੀ ਗੱਲ, ਜਿਹੜਾ ਕਚਰਾ ਹੁੰਦਾ ਹੈ ਘਰਾਂ ਦੇ ਵਿੱਚੋਂ ਨਿਕਲਦਾ। ਪਟਿਆਲੇ ਸ਼ਹਿਰ ਦੀ ਬਹੁਤ ਵੱਡੀ ਸਮੱਸਿਆ, ਇਹਨਾਂ ਦਾ ਖੁਦ ਘਰ ਅਜਿਹੀ ਥਾਂ ਤੇ ਹੈ ਜਿੱਥੇ ਉਸ ਕੂੜੇ ਦੇ ਡੰਪ ਦੀ ਸਮੱਸਿਆ ਪਹੁੰਚਦੀ ਹੈ ਇਸ ਕਲੋਨੀ ਦੇ ਵਿੱਚ।
ਬਿਲਕੁਲ ਜੀ।
ਉਸ ਦੇ ਬਾਬਤ ਇਹਨਾਂ ਦੇ ਪਰਚਾ ਵੀ ਹੋਇਆ, ਵਿਰੋਧ ਵੀ ਝੇਲਣਾ ਪਿਆ, ਪਰ ਇਹਨਾਂ ਨੇ ਆਪਣੀ ਜੰਗ ਜਾਰੀ ਰੱਖੀ। ਮਤਲਬ ਇੱਕ ਲੰਬਾ ਸਮਾਂ ਪਾਰਟੀ ਨੂੰ ਦਿੱਤਾ ਤੇ ਪਾਰਟੀ ਵੱਲੋਂ ਤਜਿੰਦਰ ਮਹਿਤਾ ਕਹਿੰਦੇ ਕਿ ਮੈਂ ਤਾਂ ਸੈਟੀਸਫਾਈਡ ਹਾਂ ਕਿਉਂਕਿ ਮੈਂ ਅੱਠ ਸਾਲ ਤੋਂ ਲਗਾਤਾਰ ਕੰਮ ਕਰ ਰਿਹਾ। ਜ਼ਿਲ੍ਹੇ ਦੀ ਪ੍ਰਧਾਨਗੀ ਬਹੁਤ ਵੱਡੀ ਤਾਕਤ ਹੁੰਦੀ ਹੈ ਜਾਂ ਕਹਿ ਲਈਏ ਜ਼ਿੰਮੇਵਾਰੀ ਹੁੰਦੀ ਹੈ, ਉਹ ਵੀ ਨਿਭਾ ਰਿਹਾ।
ਜ਼ਿੰਮੇਵਾਰੀ
ਹੁਣ ਇੱਕ ਪੂਰਾ ਕਹਿ ਲਈਏ ਕਿ ਇੱਕ ਸਿਸਟਮ ਹੈ, ਇੱਕ ਵਿਭਾਗ ਹੈ ਜਿਹੜਾ ਤੁਸੀਂ ਕੰਮ ਕਰੋਗੇ ਉਹਦੇ ਤੇ, ਕਿਸ ਤਰ੍ਹਾਂ ਦੀ ਜ਼ਿੰਮੇਵਾਰੀਆਂ ਜਿਹੜੀਆਂ ਤੁਹਾਡੇ ਤੇ ਆਉਣਗੀਆਂ ਤੇ ਕਿਹੜੇ-ਕਿਹੜੇ ਲੋਕ ਤੁਹਾਨੂੰ ਸੰਪਰਕ ਕਰਨਗੇ ਆਪਣੀ ਸਮੱਸਿਆ ਲਈ?
ਜੀ।
ਐਮਸੀ ਰਹਿੰਦੇ ਹੋਏ ਵੀ ਤੁਸੀਂ ਲੋਕਾਂ ਨੂੰ ਮਿਲ ਰਹੇ ਹੋ, ਅਸੀਂ ਦੇਖਿਆ ਹੁਣ ਵੀ ਬਹੁਤ ਸਾਰੇ ਲੋਕ ਤੁਹਾਡੇ ਤੋਂ ਸਟੈਂਪ ਕਰਾਉਣ ਆ ਰਹੇ ਆ ਜਾਂ ਗੱਲ ਕਰਨ ਆ ਰਹੇ ਆ।
ਜੀ ਜੀ।
ਕਿਹੜੀਆਂ ਸਮੱਸਿਆਵਾਂ ਵਾਲੇ ਲੋਕ ਤੁਹਾਡੇ ਕੋਲ ਆਉਣਗੇ ਹੁਣ?
ਦੇਖੋ, ਇਹਦੇ ਵਿੱਚ ਪੱਚੀ ਲੱਖ ਰੁਪਈਆ ਤਕਰੀਬਨ ਇੱਕ ਚੇਅਰਮੈਨ ਦਾ ਆਪਣਾ ਫੰਡ ਹੁੰਦਾ ਜੀ ਹਰ ਤਿੰਨ ਮਹੀਨੇ ਦਾ, ਜਿਹੜਾ ਆਪਾਂ ਕਿਤੇ ਵੀ ਉਹ ਲਗਾ ਸਕਦੇ ਹਾਂ, ਕਿਤੇ ਵੈਲਫੇਅਰ ਵਾਸਤੇ ਕੁਛ ਸਕੀਮਾਂ ਨੇ ਉਹਨਾਂ ਦੇ ਵਿੱਚ।
ਹੂੰ
ਸੋ ਜਿੱਥੇ ਜਿੱਥੇ ਆਪਾਂ ਨੂੰ ਜ਼ਰੂਰਤ ਲੱਗਦੀ ਹੈ ਕਿ ਲੋਕਾਂ ਦੇ ਜਿਹੜੇ ਮਸਲੇ ਨੇ ਉਹਨਾਂ ਦੀ ਆਪਾਂ ਜਿਹੜੀ ਇੱਕ ਉਹਦਾ ਮੌਕੇ 'ਤੇ ਜਿਹੜਾ ਹੱਲ ਕਰੀਏ। ਅਤੇ ਕਈ ਥਾਵਾਂ ਦੇ ਉੱਪਰ ਗੱਲ ਆਉਂਦੀ ਹੈ ਪ੍ਰੋਜੈਕਟਸ ਦੀ।
ਜੀ।
ਅਸੀਂ ਆਪਣੀ ਲੀਡਰਸ਼ਿਪ ਤੋਂ, ਆਪਣੇ ਮੰਤਰੀ ਸਾਹਿਬਾਨਾਂ ਤੋਂ, ਮੁੱਖ ਮੰਤਰੀ ਸਾਹਿਬ ਤੋਂ ਕਿਹੜੇ ਪ੍ਰੋਜੈਕਟ ਨੇ ਅਸੀਂ ਪਟਿਆਲੇ ਦੇ ਬਾਰੇ ਉੱਥੇ ਜਾ ਕੇ ਉਹਨਾਂ ਕੋਲ ਗੁਹਾਰ ਲਗਾ ਕੇ ਅਸੀਂ ਜਿਹੜੇ ਪਟਿਆਲੇ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ, ਪਟਿਆਲੇ ਜ਼ਿਲ੍ਹੇ ਦੀ ਡਿਵੈਲਪਮੈਂਟ ਵਾਸਤੇ ਅਸੀਂ ਜਿਹੜੇ ਕੰਮ ਕਰਾਂਗੇ। ਲੋਕਾਂ ਦੇ ਜਿਹੜੇ ਮਸਲੇ ਨੇ ਉਹ ਡਿਪਾਰਟਮੈਂਟਸ ਨਾਲ ਸੰਬੰਧਿਤ ਨੇ। ਇਸ ਡਿਪਾਰਟਮੈਂਟ ਦੇ ਨਾਲ, ਪਲੈਨਿੰਗ ਬੋਰਡ ਦੇ ਨਾਲ ਸਿੱਧੇ ਤੌਰ 'ਤੇ ਜਿਹੜੇ ਅਫਸਰ ਜਿਹੜੇ ਜੁੜੇ ਹੁੰਦੇ ਨੇ, ਸੋ ਉਹਨਾਂ ਤੋਂ ਅਸੀਂ ਜਿਹੜਾ ਰਿਵਿਊ ਲੈ ਕੇ, ਕਿਉਂਕਿ ਪਲੈਨਿੰਗ ਹਰ ਚੀਜ਼ ਦੀ ਹੋਈ ਪਈ ਹੈ ਕਿ ਕਿਹੜੇ ਕੰਮਾਂ ਦੇ ਵਿੱਚ ਕੁਤਾਹੀ ਹੈ ਅਤੇ ਕਿਹੜੇ ਕੰਮਾਂ ਦੇ ਵਿੱਚ ਦੇਰੀ ਹੈ, ਉਹ ਸਾਰੇ ਕੰਮਾਂ ਦਾ ਜਿਹੜਾ ਜਾਇਜ਼ਾ ਲੈ ਕੇ ਅਫਸਰਾਂ ਨੂੰ ਸਹੀ ਢੰਗ ਦੇ ਨਾਲ ਕੰਮ ਕਰਨ ਦੀ ਜਿਹੜੀ ਉਹ ਕਰਾਉਣਾ, ਉਹ ਪਲੈਨਿੰਗ ਬੋਰਡ ਦਾ ਕੰਮ ਹੈ। ਸੋ ਨਵਾਂ ਡਿਪਾਰਟਮੈਂਟ ਹੈ, ਨਵੀਂ ਜ਼ਿੰਮੇਵਾਰੀ ਹੈ, ਸਮਝਾਂਗੇ ਅਤੇ ਇਹਨੂੰ ਸਹੀ ਤਰੀਕੇ ਨਾਲ ਚਲਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਕੰਮ ਬਹੁਤ ਜ਼ਿਆਦਾ ਨੇ, ਪਲੈਨਿੰਗਾਂ ਬਹੁਤ ਜ਼ਿਆਦਾ ਨੇ, ਪਰ ਸਮਾਂ ਘੱਟ ਰਹਿ ਗਿਆ ਜੇਕਰ ਅਸੀਂ ਗੱਲ ਕਰ ਲਈਏ, ਕਿਉਂਕਿ ਇਲੈਕਸ਼ਨ ਹੋ ਜਾਣਗੇ ਹੁਣ, ਜਿਮਨੀ ਚੋਣਾਂ ਵੀ ਆ ਜਾਣਗੀਆਂ, ਹੋਰ ਬਹੁਤ ਸਾਰੇ ਇਲੈਕਸ਼ਨ ਹੋ ਜਾਂਦੇ ਆ ਤੇ ਪੰਜ ਸਾਲ ਦੀ ਸਰਕਾਰ ਹੁੰਦੀ ਹੈ, ਉਦੋਂ ਵੀ ਸਮਾਂ ਦੇਖ ਲਈਏ ਤੇ ਘੱਟ ਰਹਿ ਗਿਆ। ਕਿਸ ਤਰ੍ਹਾਂ ਮਤਲਬ ਤੇਜ਼ੀ ਕਿਵੇਂ ਫੜੋਗੇ ਕੰਮ ਦੇ ਵਿੱਚ, ਕਿਉਂਕਿ ਲੋਕਾਂ ਨੂੰ ਬੜੀ ਆਸ ਹੈ?
ਅਨੁਰਾਗ ਜੀ ਅਨੁਰਾਗ ਜੀ, ਸਾਡੀ ਪਹਿਲੀ ਟਰਮ ਹੈ, ਮੇਰੀ ਵੀ ਪਹਿਲੀ ਟਰਮ ਹੈ।
ਹੂੰ
ਆਮ ਆਦਮੀ ਪਾਰਟੀ ਜ਼ਮੀਨੀ ਪੱਧਰ 'ਤੇ ਇੰਨੇ ਵਧੀਆ ਕੰਮ ਕਰ ਰਹੀ ਹੈ। ਤੁਸੀਂ ਕਿਸੇ ਵੀ ਪਿੰਡ ਦੇ ਵਿੱਚ, ਕਿਸੇ ਵੀ ਸ਼ਹਿਰ ਦੀ ਗਲੀ ਦੇ ਵਿੱਚ ਚੱਲ ਜਾਓ, ਆਮ ਲੋਕ ਸਰਕਾਰ ਦੇ ਕੀਤੇ ਕੰਮਾਂ ਤੋਂ ਬਹੁਤ ਖੁਸ਼ ਨੇ। ਚਾਹੇ ਆਪਾਂ ਸਿਹਤ ਦੇ ਖੇਤਰ ਦੀ ਗੱਲ ਕਰੀਏ, ਚਾਹੇ ਸਿੱਖਿਆ ਦੇ ਖੇਤਰ ਦੀ ਗੱਲ ਕਰੀਏ, ਚਾਹੇ ਗੱਲ ਕਰੀਏ ਆਪਾਂ ਡਿਵੈਲਪਮੈਂਟ ਦੀ। ਅੱਜ ਤੁਸੀਂ ਦੇਖੋ ਕਿ ਜਦੋਂ ਦੀ ਸਰਕਾਰ ਬਣੀ ਆ ਉਦੋਂ ਤੋਂ ਲੈ ਕੇ ਹੁਣ ਤੱਕ ਆਮ ਲੋਕਾਂ ਦੇ ਜਿਹੜੇ ਬਿਜਲੀ ਦੇ ਬਿੱਲ ਨੇ ਉਹ ਜ਼ੀਰੋ ਆ ਰਹੇ ਨੇ। ਆਪਾਂ ਗੱਲ ਕਰੀਏ ਸਿੱਖਿਆ ਦੇ ਖੇਤਰ ਦੀ ਤਾਂ ਸਕੂਲਾਂ ਦਾ ਜਿਹੜਾ ਕਾਇਆਕਲਪ ਤੁਸੀਂ ਦੇਖੋ, ਸਕੂਲ ਆਫ ਐਮੀਨੈਂਸ ਬਣ ਰਹੇ ਨੇ। ਤੁਸੀਂ ਦੇਖੋ ਵੀ ਜਿਹੜੇ ਡਿਪਲੋਮ ਜਿਹੜੇ ਪ੍ਰਾਈਵੇਟ ਸੈਕਟਰ ਦੇ ਵਿੱਚ ਜਾ ਕੇ ਟ੍ਰੇਨਿੰਗ ਲੈਂਦੇ ਸੀ, ਇੰਸਟੀਚਿਊਟ ਦੇ ਵਿੱਚ ਜਿਹੜੀਆਂ ਤਿਆਰੀਆਂ ਕਰਦੇ ਸੀ, ਸਪੈਸ਼ਲ ਟੈਸਟਾਂ ਦੀਆਂ ਤਿਆਰੀਆਂ, ਉਹ ਹੁਣ ਸਕੂਲਾਂ ਦੇ ਵਿੱਚ ਕਰਵਾਈਆਂ ਜਾ ਰਹੀਆਂ ਨੇ। ਸਰਕਾਰੀ ਸਕੂਲਾਂ ਦੇ ਜਿਹੜੇ ਰਿਜ਼ਲਟ ਉਹ ਬਿਹਤਰ ਹੋ ਰਹੇ ਨੇ, ਸਰਕਾਰੀ ਸਕੂਲਾਂ ਦੇ ਜਿਹੜੇ ਇਨਫਰਾ ਨੇ ਉਹਦੇ ਵਿੱਚ ਬਹੁਤ ਬਿਹਤਰੀ ਹੋ ਰਹੀ ਹੈ। ਸੋ ਆਮ ਲੋਕ ਬਹੁਤ ਖੁਸ਼ ਨੇ। ਸਿੱਖਿਆ ਦੇ, ਸਿਹਤ ਦੇ ਖੇਤਰ ਦੇ ਵਿੱਚ ਤੁਸੀਂ ਦੇਖੋ ਮੁਹੱਲਾ ਕਲੀਨਿਕ ਨੇ, ਮੁਹੱਲਾ ਕਲੀਨਿਕਾਂ ਦੇ ਵਿੱਚ ਹੁਣ ਜਿਹੜੀ ਰੈਬੀਜ਼ ਤੱਕ ਦੀ ਵੈਕਸੀਨੇਸ਼ਨ ਉੱਥੇ ਹੋਣੀ ਸ਼ੁਰੂ ਹੋ ਗਈ। ਜਿੱਥੇ ਆਪਾਂ ਆਪਣੇ ਘਰਾਂ ਦੇ ਵਿੱਚ ਏਸੀ ਹਾਲਾਂ ਦੇ ਵਿੱਚ, ਏਸੀ ਕਮਰਿਆਂ ਦੇ ਵਿੱਚ ਬੈਠਦੇ ਹਾਂ, ਏਸੀ ਉੱਥੇ ਵੇਟਿੰਗ ਲੌਂਜ ਬਣੇ ਨੇ ਤਾਂ ਕਿ ਜਿਹੜੇ ਮਰੀਜ਼ ਨੇ, ਸਾਡੇ ਭੈਣ ਭਰਾਵਾਂ ਨੇ ਉੱਥੇ ਜਾਣਾ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਉੱਥੇ ਡਾਕਟਰ ਪੂਰੇ ਅਵੇਲੇਬਲ ਨੇ, ਉੱਥੇ ਸਟਾਫ ਪੂਰਾ ਅਵੇਲੇਬਲ ਹੈ, ਦਵਾਈਆਂ ਪੂਰੀਆਂ ਅਵੇਲੇਬਲ ਨੇ। ਸੋ ਮਰੀਜ਼ ਦੀ ਜਿਹੜੀ ਖੱਜਲ ਖੁਆਰੀ ਪਹਿਲਾਂ ਸੀ ਉਹ ਹੁਣ ਖਤਮ ਹੋ ਗਈ ਹੈ। ਸੋ ਆਮ ਆਦਮੀ ਪਾਰਟੀ ਦਾ ਹੁਣ ਜਿਹੜਾ ਇੱਕ ਨਵਾਂ ਪ੍ਰੋਗਰਾਮ ਆ ਰਿਹਾ, ਜਿਹਦੇ ਵਿੱਚ ਦਸ ਲੱਖ ਦੇ ਕਰੀਬ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਸਿਹਤ ਯੋਜਨਾ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੀ ਲੈ ਕੇ ਆਏ ਨੇ, ਦੋ ਅਕਤੂਬਰ ਤੋਂ ਸ਼ੁਰੂ ਹੋਣੀ ਹੈ।
ਹੂੰ ਸਿਹਤ ਬੀਮਾ,
ਸੋ ਇਸ ਤੋਂ ਪਹਿਲਾਂ ਜਿਹੜੀ ਤੁਸੀਂ ਦੇਖੋ ਕਿ ਕਿਹੜਾ ਕਾਰਡ ਸੀ ਉਹ ਸੈਂਟਰ ਗੌਰਮੈਂਟ ਦਾ ਜੀ, ਆਯੁਸ਼ਮਾਨ ਕਾਰਡ ਪਿੱਛੇ ਲੋਕ ਸਾਡੇ ਕੋਲ, ਕਿਉਂਕਿ ਮੈਂ ਮਿਊਨਸੀਪਲ ਕਾਉਂਸਲਰ ਵੀ ਹਾਂ ਜੀ, ਇੱਥੇ ਮਤਲਬ ਚੰਗੇ ਘਰਾਂ ਦੇ ਲੋਕ ਵੀ ਆਉਂਦੇ ਨੇ ਕਿ ਉਹ ਕਹਿੰਦੇ ਨੇ ਜੀ ਸਾਡਾ ਆਯੁਸ਼ਮਾਨ ਕਾਰਡ ਬਣਵਾ ਦਿਓ ਜੀ, ਨੀਲਾ ਕਾਰਡ ਬਣਵਾ ਦਿਓ, ਅਸੀਂ ਸਿਰਫ ਆਯੁਸ਼ਮਾਨ ਲਈ ਵਰਤਣਾ ਚਾਹੁੰਦੇ ਹਾਂ, ਰਾਸ਼ਨ ਦੀ ਸਾਨੂੰ ਜ਼ਰੂਰਤ ਨਹੀਂ, ਰਾਸ਼ਨ ਕਿਸੇ ਗਰੀਬ ਬੰਦੇ ਨੂੰ ਦੇ ਦਾਂਗੇ।
ਆਯੁਸ਼ਮਾਨ ਕਾਰਡ, ਹੂੰ
ਸੋ ਦੇਖੋ ਇੱਕ ਬਹੁਤ ਵੱਡਾ ਖਰਚਾ ਜਿਹੜਾ ਆਮ ਬੰਦੇ ਦਾ ਉਹ ਸਿਹਤ ਅਤੇ ਸਿੱਖਿਆ ਦੇ ਖੇਤਰ ਦੇ ਵਿੱਚ ਚਲਾ ਜਾਂਦਾ। ਸੋ ਲੋਕਾਂ ਦੀ ਜਿਹੜੀ ਇੱਕ ਬਹੁਤ ਵੱਡੀ ਖੱਜਲ ਖੁਆਰੀ, ਤੁਸੀਂ ਦੇਖੋ ਕਿ ਇੱਕ ਆਮ ਬੰਦਾ ਹਸਪਤਾਲ 'ਚ ਦਾਖਲ ਹੋ ਜਾਵੇ, ਲੱਖ, ਦੋ ਲੱਖ, ਪੰਜ ਲੱਖ ਰੁਪਈਆ ਅੱਜ ਕੱਲ੍ਹ ਇਲਾਜ ਮਾਮੂਲੀ ਗੱਲ ਹੈ ਕਿ ਇੱਥੇ ਲੱਗ ਜਾਂਦਾ। ਸੋ ਦਸ ਲੱਖ ਰੁਪਏ ਤੱਕ ਦੀ ਜਿਹੜੀ ਇੱਕ ਬਹੁਤ ਵੱਡੀ ਇੱਕ ਮਦਦ ਜਿਹੜੀ ਪੰਜਾਬ ਸਰਕਾਰ ਨੇ ਹਰ ਇੱਕ ਪੰਜਾਬੀ ਲਈ ਕਰ ਦਿੱਤੀ ਹੈ। ਸੋ ਹਰ ਇੱਕ ਪੰਜਾਬੀ ਹੁਣ ਦਸ ਲੱਖ ਰੁਪਏ ਤੱਕ ਦਾ ਇਲਾਜ ਉਹ ਜਾ ਕੇ ਮੁਫਤ ਕਿਸੇ ਵੀ ਹਸਪਤਾਲ ਦੇ ਵਿੱਚ, ਚਾਹੇ ਉਹ ਪ੍ਰਾਈਵੇਟ ਹੈ ਚਾਹੇ ਸਰਕਾਰੀ ਦੇ ਵਿੱਚ ਕਰਾ ਸਕਦੇ ਨੇ, ਜਿਹਦੇ ਨਾਲ ਇੱਕ ਬਹੁਤ ਵੱਡੀ ਖਰਚੇ ਦੀ ਰਾਹਤ ਜਿਹੜੀ ਆਮ ਪੰਜਾਬੀ ਦੀ, ਉਹ ਜਿਹੜੀ ਉਹਨਾਂ ਦੀ ਜੇਬ ਦੇ ਵਿੱਚ ਇੱਕ ਬਚਤ ਹੋਊਗੀ। ਸਰਕਾਰ ਦਾ ਮਕਸਦ ਇਹੀ ਹੋਣਾ ਚਾਹੀਦਾ ਜੀ ਕਿ ਲੋਕਾਂ ਦੀ ਚੁਣੀ ਹੋਈ ਸਰਕਾਰ ਲੋਕਾਂ ਦੇ ਲਈ ਕੀ ਕਰ ਸਕਦੀ ਹੈ, ਕੀ ਕੀ ਸਹੂਲਤਾਂ ਉਹਨਾਂ ਨੂੰ ਦੇ ਸਕਦੀ ਹੈ, ਕਿਉਂਕਿ ਲੋਕ ਸਾਨੂੰ ਟੈਕਸ ਦਿੰਦੇ ਨੇ, ਟੈਕਸ ਦੇ ਸਿਰ 'ਤੇ ਚੱਲਦੀਆਂ ਨੇ ਸਰਕਾਰਾਂ। ਸੋ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ, ਕੇਜਰੀਵਾਲ ਸਾਹਿਬ ਦੇ ਦਿਖਾਏ ਰਸਤੇ, ਜਿਵੇਂ ਅਸੀਂ ਦਿੱਲੀ ਦੇ ਵਿੱਚ ਇੱਕ ਮਾਡਲ ਪੇਸ਼ ਕੀਤਾ, ਅੱਜ ਪੰਜਾਬ ਪੂਰੇ ਦੇਸ਼ ਦਾ ਇੱਕ ਰੋਲ ਮਾਡਲ ਬਣ ਕੇ ਜਿਹੜਾ ਉੱਭਰ ਰਿਹਾ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਰੰਗਲਾ ਪੰਜਾਬ ਬਣਨ ਜਾ ਰਿਹਾ ਜੀ।
ਜੀ, ਅ, ਕਦੋਂ ਫਿਰ ਜਿਹੜਾ ਹੈ ਬੈਠਣਾ ਸੀਟ ਦੇ ਉੱਤੇ ਉਪਚਾਰਕਤਾ ਤੌਰ ਦੇ ਉੱਤੇ, ਕਦੋਂ ਕੰਮ ਕਾਰ ਸ਼ੁਰੂ ਕਰ ਦੇਣਾ?
ਅ, ਅਨੁਰਾਗ ਜੀ, ਬਹੁਤ ਜਲਦ ਅ, ਜਿਹੜੀਆਂ ਨੋਟੀਫਿਕੇਸ਼ਨ, ਜਿਹੜੀਆਂ ਕੁਝ ਫਾਰਮੈਲਿਟੀਜ਼ ਨੇ, ਉਹ ਕੰਪਲੀਟ ਹੋ ਜਾਣ, ਉਸ ਤੋਂ ਬਾਅਦ ਤੁਹਾਨੂੰ ਸਾਰੇ ਮੀਡੀਆ ਸਾਥੀਆਂ ਨੂੰ ਵੀ, ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਜਿਹੜਾ ਸੱਦਾ ਦਿੱਤਾ ਜਾਊਗਾ। ਸੋ ਤੁਸੀਂ ਸਾਰੇ ਵੀ ਆਉਣਾ, ਬਾਕੀ ਬੇਟਾ ਸੁਨੇਹਾ ਸਾਡਾ ਜ਼ਰੂਰ ਦੇਣਾ ਜੀ।
ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ, ਬਹੁਤ ਧੰਨਵਾਦ।
ਸੋ ਗੱਲਬਾਤ ਕਰ ਰਹੇ ਸੀ ਨਵਨਿਯੁਕਤ ਚੇਅਰਮੈਨ ਤਜਿੰਦਰ ਮਹਿਤਾ ਜੀ ਨਾਲ। ਇਹਨਾਂ ਦੇ ਅੱਛੇ ਵਿਜ਼ਨ ਨੇ, ਲੰਬੇ ਸਮੇਂ ਤੋਂ ਕੰਮ ਕਰ ਰਹੇ, ਲੋਕਾਂ ਦੇ ਵਿੱਚ ਵਿਚਰਦੇ ਆ, ਇਸ ਕਰਕੇ ਗਰਾਊਂਡ ਦਾ ਇਹਨਾਂ ਨੂੰ ਨੌਲੇਜ ਹੈ। ਇਸ ਕਰਕੇ ਜਦੋਂ ਕੋਈ ਗਰਾਊਂਡ ਦਾ ਬੰਦਾ ਵੱਡੀ ਸੀਟ ਦੇ ਉੱਤੇ ਬੈਠਦਾ ਤੇ ਫਿਰ ਲੱਗਦਾ ਹੈ ਤੇ ਹੁੰਦਾ ਵੀ ਹੈ ਕਿ ਹੁਣ ਗਰਾਊਂਡ ਦਾ ਵਿਕਾਸ ਹੋਊਗਾ। ਸੋ ਸਾਡੀਆਂ ਸ਼ੁਭ ਇੱਛਾਵਾਂ ਇਹਨਾਂ ਦੇ ਨਾਲ ਨੇ ਕਿ ਜਲਦ ਤੋਂ ਜਲਦ ਆਪਣੇ ਜ਼ਿਲ੍ਹੇ ਦੀ ਅੱਛੀ ਯੋਜਨਾ ਬਣਾਉਣ ਤੇ ਅੱਛੀ ਯੋਜਨਾ ਨੂੰ ਗਰਾਊਂਡ ਦੇ ਉੱਤੇ ਲੈ ਕੇ ਆਉਣ। ਬਣੇ ਰਹੋ Arth TV Punjab ਦੇ ਨਾਲ। ਧੰਨਵਾਦ।